45 ਲੋਕਾਂ ਦੀ ਜਾਨ ਜਾ ਚੁੱਕੀ ਹੈ ਤਿੰਨ ਵੱਡੇ ਹਾਦਸਿਆਂ ਦੇ ਵਿੱਚ। ਤੁਹਾਨੂੰ ਦੱਸ ਦਈਏ, ਇਹ ਤਿੰਨਾਂ ਹਾਦਸਿਆਂ ਦੇ ਵਿੱਚ ਲੋਕਾਂ ਦੀ ਕੋਈ ਗਲਤੀ ਸਾਹਮਣੇ ਨਹੀਂ ਆਉਂਦੀ। ਆਖਰਕਾਰ ਕਿਉਂ ਇਹ ਮੌਤਾਂ ਹੋਈਆਂ, ਉਸ ਬਾਰੇ ਗੱਲ ਕਰਦੇ ਹਾਂ। ਦਰਅਸਲ ਬੱਚਿਆਂ ਦੀ ਜਾਨ ਗਈ। ਸਭ ਤੋਂ ਪਹਿਲਾਂ ਤਾਂ ਦਿੱਲੀ ਦੇ ਵਿੱਚ 7 ਬੱਚੇ ਨੇ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ ਤੇ 5 ਜ਼ਿੰਦਗੀ ਤੇ ਮੌਤ ਦੇ ਨਾਲ ਜੂਝ ਰਹੇ ਨੇ, ਜਿੱਥੇ ਕਿ ਕਾਰਨ ਬਣਿਆ ਕਿ ਬਾਹਰ ਜੋ ਹੈ ਧੜੱਲੇ ਦੇ ਨਾਲ ਆਕਸੀਜਨ ਦੇ ਸਿਲੰਡਰ ਭਰੇ ਜਾ ਰਹੇ ਸੀ ਜੋ ਐਂਬੂਲੈਂਸ ਦੇ ਵਿੱਚ ਨੇ, ਉਸੇ ਕਾਰਨ ਮੌਤ ਹੋਈ ਕਿਉਂਕਿ ਧਮਾਕਾ ਹੋਇਆ। ਇੱਕ ਤੋਂ ਬਾਅਦ ਇੱਕ ਤਿੰਨ ਸਿਲੰਡਰਾਂ ਦੇ ਵਿੱਚ ਬੱਚਿਆਂ ਦੀ ਜਾਨ ਗਈ ਹੈ। ਅਗਲੀ ਘਟਨਾ ਗੱਲ ਕਰੀਏ ਗੁਜਰਾਤ। ਗੁਜਰਾਤ ਦੇ ਵਿੱਚ ਇੱਕ ਗੇਮ ਜ਼ੋਨ ਬਣਾਇਆ ਹੋਇਆ ਸੀ। ਗਰਮੀ ਦੇ ਵਿੱਚ ਬਹੁਤ ਸਾਰੇ ਇਸੇ ਤਰੀਕੇ ਦੇ ਵੱਖ-ਵੱਖ ਜੋ ਗੇਮ ਜ਼ੋਨ ਜਾਂ ਫਿਰ ਪਲੇਵੇ ਜਾਂ ਹੋਰ ਕੁਝ ਕਹਿ ਲਈਏ, ਫਨ ਜ਼ੋਨ, ਇਸ ਤਰ੍ਹਾਂ ਕਰਕੇ ਬਹੁਤ ਸਾਰੇ ਨਾਮ ਤੋਂ ਅਲੱਗ-ਅਲੱਗ ਬਣਾਏ ਹੋਏ ਹੁੰਦੇ ਨੇ ਲੋਕਾਂ ਨੇ। ਉਸੇ ਦੇ ਵਿੱਚ ਜਦ ਗਏ ਹੋਏ ਸੀ ਤਾਂ ਅਚਾਨਕ ਅੱਗ ਲੱਗ ਗਈ। ਸਾਰਾ ਹੁਣ ਬਣਿਆ ਟੀਨ ਤੇ ਕਾਰਡਬੋਰਡ ਜਾਂ ਫਿਰ ਪਲਾਈਵੁੱਡ ਦਾ ਕਹਿ ਲਓ, ਉਸੇ ਚੀਜ਼ ਦਾ ਬਣਿਆ ਹੋਇਆ ਹੋਣ ਕਰਕੇ ਅੱਗ ਬਹੁਤ ਤੇਜ਼ੀ ਨਾਲ ਫੈਲੀ ਤੇ 27 ਲੋਕ ਨੇ ਜਿਨ੍ਹਾਂ ਦੀ ਜਾਨ ਜਾ ਚੁੱਕੀ ਹੈ। ਤੇ ਤੁਹਾਨੂੰ ਹੈਰਾਨੀ ਹੋਏਗੀ, ਇੱਥੇ ਵੀ 12 ਬੱਚਿਆਂ ਦੀ ਮੌਤ ਹੋਈ ਹੈ। 12 ਬੱਚੇ ਗੁਜਰਾਤ ਤੇ, ਇੱਥੇ ਦੂਸਰੇ ਪਾਸੇ ਗੱਲ ਕਰੀਏ 7 ਬੱਚੇ ਦਿੱਲੀ ਦੇ ਵਿੱਚ ਜਿਨ੍ਹਾਂ ਨੇ ਜਾਨ ਗਵਾਈ ਹੈ ਤੇ 5 ਜ਼ਿੰਦਗੀ ਤੇ ਮੌਤ ਦੇ ਨਾਲ ਜੂਝ ਰਹੇ ਨੇ। ਇੱਥੇ 21 ਦੇ ਕਰੀਬ ਜੇਕਰ ਗੱਲ ਕਰੀਏ ਤਾਂ ਬੱਚਿਆਂ ਦੇ ਉੱਤੇ ਹੀ ਸੰਕਟ ਜ਼ਿਆਦਾ ਆਇਆ, ਕਿਉਂਕਿ 19 ਦੇ ਕਰੀਬ ਬੱਚੇ ਨੇ ਜਿਨ੍ਹਾਂ ਦੀ ਜਾਨ ਗਈ ਹੈ ਤੇ ਉੱਥੇ ਦੂਸਰੇ ਪਾਸੇ 5 ਬੱਚੇ ਅਜੇ ਵੀ ਜ਼ਿੰਦਗੀ ਤੇ ਮੌਤ ਨਾਲ ਜੂਝ ਰਹੇ ਨੇ। ਅਗਲੀ ਘਟਨਾ ਦਾ ਜੇਕਰ ਜ਼ਿਕਰ ਕਰੀਏ ਤਾਂ ਉਹ ਪਹੁੰਚਦੀ ਹੈ ਯੂਪੀ ਦੇ ਵਿੱਚ ਜਾ ਕੇ। ਯੂਪੀ ਦੇ ਸ਼ਾਹਜਹਾਂਪੁਰ ਦੇ ਵਿੱਚ, ਸ਼ਾਹਜਹਾਂਪੁਰ 'ਚ ਇੱਕ ਬੱਸ ਜੋ ਹੈ ਉਸ ਦੇ ਉੱਪਰ ਹੀ ਇੱਕ ਜੋ ਟਰੱਕ ਹੈ, ਦੱਸਿਆ ਜਾ ਰਿਹਾ ਕਿ ਡੰਪਰ ਸੀ ਇੱਕ, ਜੋ ਕਿ ਉੱਤੇ ਆ ਕੇ ਹੀ ਪਲਟ ਗਿਆ। ਪਹਿਲਾਂ ਤਾਂ ਟੱਕਰ ਮਾਰੀ ਬੱਸ ਨੂੰ, ਫਿਰ ਉੱਤੇ ਹੀ ਇਹ ਭਾਰੀ ਵਾਹਨ ਪਲਟਣ ਦੇ ਕਾਰਨ ਉੱਥੇ ਹੀ ਮੌਕੇ ਤੇ 11 ਲੋਕਾਂ ਦੀ ਜਾਨ ਜਾ ਚੁੱਕੀ ਹੈ ਤੇ 10 ਲੋਕ ਨੇ ਜੋ ਕਿ ਜ਼ਿੰਦਗੀ ਤੇ ਮੌਤ ਦੇ ਨਾਲ ਜੂਝ ਰਹੇ ਨੇ। ਹੁਣ ਤਿੰਨਾਂ ਘਟਨਾਵਾਂ ਦੇ ਵਿੱਚ ਇੱਕ ਚੀਜ਼ ਕਾਮਨ ਹੈ ਕਿ ਮਰਨ ਵਾਲਿਆਂ ਦੀ ਇਸ 'ਚ ਗਲਤੀ ਕੀ ਸੀ, ਉਹਨਾਂ ਦਾ ਕੀ ਕਸੂਰ ਸੀ? ਗਲਤੀ ਕਿਸੇ ਹੋਰ ਦੀ, ਆਪਣੀ ਜਾਨ ਕਿਸੇ ਹੋਰ ਨੂੰ ਦੇਣੀ ਪਈ ਹੈ। ਤਿੰਨਾਂ ਮਾਮਲਿਆਂ ਦੀ ਜੇਕਰ ਤਹਿ ਤੱਕ ਜਾਈਏ ਤਾਂ ਦਿੱਲੀ ਦੇ ਵਿੱਚ ਕਾਰਨ ਇਹ ਬਣਿਆ ਕਿ ਉੱਥੇ ਧੜੱਲੇ ਦੇ ਨਾਲ ਤੇ ਬਿਲਕੁਲ ਬੇਨਿਯਮੀਆਂ ਦੇ ਨਾਲ ਜੋ ਸਿਲੰਡਰ ਭਰੇ ਜਾ ਰਹੇ ਸੀ ਆਕਸੀਜਨ ਦੇ, ਉਹਨਾਂ ਦੇ ਵਿੱਚ ਧਮਾਕਾ ਹੋਇਆ, ਜਦਕਿ ਰਿਸਕ ਬਹੁਤ ਜ਼ਿਆਦਾ, ਬੜੀ ਸਾਵਧਾਨੀ ਦੇ ਨਾਲ ਐਸੇ ਸਿਲੰਡਰਾਂ ਨੂੰ ਭਰਿਆ ਜਾਂਦਾ। ਦੂਸਰੀ ਘਟਨਾ ਦੇਖੀਏ ਤਾਂ ਗੁਜਰਾਤ ਦੇ ਵਿੱਚ ਸੁਰੱਖਿਆ ਦੇ ਪੂਰੇ ਪ੍ਰਬੰਧ ਨਹੀਂ ਕੀਤੇ ਗਏ, ਜਿਸ ਕਾਰਨ ਗੇਮ ਜ਼ੋਨ ਦੇ ਵਿੱਚ ਅੱਗ ਲੱਗੀ, ਕਿਉਂਕਿ ਜੇਕਰ ਐਸੇ ਸਮਾਨ ਦੇ ਨਾਲ ਗੇਮ ਜ਼ੋਨ ਬਣਾਇਆ ਹੋਇਆ ਹੈ ਤੇ ਸਾਰਾ ਕੁਝ ਜ਼ਿਆਦਾਤਰ ਐਸੇ ਸੈਂਟਰਾਂ ਦੇ ਵਿੱਚ ਇਲੈਕਟ੍ਰਿਸਿਟੀ ਬੇਸਡ ਰਹਿੰਦਾ ਹੈ, ਤਾਂ ਕੀ ਸੁਰੱਖਿਆ ਦੇ ਪ੍ਰਬੰਧ ਕਰਨੇ ਲਾਜ਼ਮੀ ਨਹੀਂ ਸੀ? ਕੀ ਜੇਕਰ ਸਾਰਾ ਕੁਝ ਗੱਤੇ ਤੇ ਕਾਰਡਬੋਰਡ ਦਾ ਜਾਂ ਫਿਰ ਪਲਾਈਵੁੱਡ ਦਾ ਬਣਿਆ ਹੋਇਆ, ਉੱਥੇ ਪ੍ਰਬੰਧ ਨਹੀਂ ਹੋਣੇ ਚਾਹੀਦੇ ਸੀ? ਇਹ ਵੀ ਇੱਕ ਸਵਾਲ ਹੈ। ਤੇ ਜੇਕਰ ਐਸੀ ਘਟਨਾ ਵਾਪਰੀ ਵੀ ਤਾਂ ਮੌਕੇ ਦੇ ਉੱਤੇ ਕੋਈ ਮਦਦ ਕਰਨ ਕਿਉਂ ਨਹੀਂ ਆਇਆ? ਹਾਲਾਂਕਿ ਤੀਸਰੀ ਜੇਕਰ ਘਟਨਾ ਦੀ ਗੱਲ ਕਰੀਏ ਤਾਂ ਇੱਕ ਸੜਕ ਹਾਦਸਾ ਹੈ ਜਿਸ ਦੇ ਵਿੱਚ ਲੋਕਾਂ ਦੀ ਜਾਨ ਗਈ ਹੈ, ਪਰ ਇੱਥੇ ਵੀ ਜੋ ਭਾਰੀ ਵਾਹਨ ਦਾ ਚਾਲਕ ਸੀ, ਜੋ ਡੰਪਰ ਚਾਲਕ ਸੀ, ਉਸ ਦੀ ਗਲਤੀ ਦੇ ਨਾਲ ਇਹ ਹਾਦਸਾ ਵਾਪਰਿਆ ਹੈ। ਤਿੰਨਾਂ ਘਟਨਾਵਾਂ ਦੇ ਵਿੱਚ ਲੋਕਾਂ ਨੇ ਆਪਣੀ ਜਾਨ ਗਵਾਈ ਤੇ 45 ਲੋਕ ਨੇ ਜੋ ਕਿ 24 ਘੰਟਿਆਂ ਦੇ ਅੰਦਰ ਅੰਦਰ ਇਸ ਦੁਨੀਆ ਤੋਂ ਜਾ ਚੁੱਕੇ ਨੇ। ਪਰ ਕਸੂਰ ਉਹਨਾਂ ਦਾ ਕੀ ਸੀ, ਇਹ ਸ਼ਾਇਦ ਉਹ ਹੁਣ ਦੱਸ ਨਹੀਂ ਸਕਦੇ ਕਿਉਂਕਿ ਇਸ ਦੁਨੀਆ ਤੋਂ ਰੁਖਸਤ ਹੋ ਚੁੱਕੇ ਨੇ। ਹਾਲਾਂਕਿ ਇਹ ਘਟਨਾਵਾਂ ਤੋਂ ਬਾਅਦ ਤੁਹਾਨੂੰ ਕੀ ਲੱਗਦਾ, ਕੀ ਐਕਸ਼ਨ ਹੋਣਾ ਚਾਹੀਦਾ, ਕਿਵੇਂ ਐਸੀ ਘਟਨਾਵਾਂ ਨੂੰ ਰੋਕਿਆ ਜਾ ਸਕਦਾ ਹੈ? ਆਪਣੀ ਰਾਏ ਵੀ ਜ਼ਰੂਰ ਦਿਓ।